ਸਿੱਧੀ ਵੀਡੀਓ ਰੱਖੀ, ਫੋਟੋ ਲੈ ਲਾਂਗੇ।
ਉਧਰ ਤੇ ਵੇਂਦੀ ਨਹੀਂ ਤੂੰ, ਉਧਰ ਹਲ ਕੀ ਹੋਇਆ ਕੋਈ?
ਤੇ ਇੱਥੇ ਇੱਕ ਤਾਂ ਸੀਗੀ ਖੁਸ਼ਖਬਰੀ, ਇੱਕ ਥੋੜੀ ਜੀ ਮਾੜੀ ਖਬਰ, ਉਹ ਵੀ ਬਾਅਦ ਚ ਤੁਹਾਨੂੰ ਦੱਸਾਂਗੇ ਵੀ। ਆਏ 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 ਹੋ, ਓਏ ਹੋਏ ਓਏ ਹੋਏ, ਭੰਗੜੇ ਪੈ ਰਹੇ ਨੇ ਜੋਤ ਹੋਣਾ ਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਹੜੀ ਉਹ ਅੱਜ ਤੁਸੀਂ ਵੇਖ ਸਕਦੇ ਹੋ, ਆਪਾਂ ਆਏ ਆ ਜੀ ਮੰਮੀ ਦੇ ਕੋਲ ਪੇਕੇ ਪਿੰਡ। ਤੇ ਇੱਥੇ ਇੱਕ ਤਾਂ ਸੀਗੀ ਖੁਸ਼ਖਬਰੀ, ਇੱਕ ਥੋੜੀ ਜੀ ਮਾੜੀ ਖਬਰ, ਉਹ ਵੀ ਬਾਅਦ ਚ ਤੁਹਾਨੂੰ ਦੱਸਾਂਗੇ ਵੀ ਕਿਹੜੀ ਆ। ਪਹਿਲਾਂ ਆਪਾਂ ਖੁਸ਼ਖਬਰੀ ਦੱਸਦੇ ਤੁਹਾਨੂੰ ਵੀ ਅੱਜ ਸਾਡੇ ਕਾਕੇ ਦਾ, ਜੋਤ ਦਾ ਹੈਗਾ ਹੈਪੀ ਬਰਥਡੇ। ਕਾਕੇ, ਕਿਹਦਾ ਜਨਮ ਦਿਨ ਅੱਜ? ਕਿਹਦਾ ਬਰਥਡੇ? ਹਾਂ, ਮੀਨਾ ਆਂਦਾ, ਮੀਨਾ ਬਰਥਡੇ ਆ। ਤੇ ਇਹ ਦੇਖ ਲਓ ਤੁਸੀਂ, ਅਸੀਂ ਹਰੀਆਂ ਮਿਰਚਾਂ ਬਣੀਆਂ ਹੋਈਆਂ, ਇੱਕ ਸਾਡੀ ਇਹ ਲਾਲ ਮਿਰਚ ਵਿੱਚ ਬਣੀ ਹੋਈ ਆ। ਤੇ ਆਪਾਂ ਲੱਗੇ ਇਹਦਾ ਨਿੱਕਾ ਜਿਹਾ ਸੈਲੀਬ੍ਰੇਟ ਕਰਨ ਬਰਥਡੇ, ਤੇ ਨਾਲ ਇਹਦੀ ਪ੍ਰਭਾਤ ਫੇਰੀ ਵੀ ਆ ਤੇ ਨਾਲ ਇਹਦਾ ਬਰਥਡੇ ਵੀ ਆ। ਸਾਰਾ ਕੁਝ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ ਤੇ ਅੱਗੇ ਹੋਰ ਕਿਹੜੀ ਖਬਰ ਉਹ ਵੀ ਤੁਹਾਨੂੰ ਦੱਸਾਂਗੇ। ਤੇ ਵਲੌਗ ਸਾਰੇ ਚ ਬਣੇ ਰਹੋ। ਜੇ ਵੀਡੀਓ ਚੰਗੀ ਲੱਗੀ, ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ। ਜਿਹੜੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਅਸੀਂ ਸਾਰਿਆਂ ਨੇ ਮੈਚਿੰਗ ਕੀਤੀ ਆ, ਕਿੱਦਾਂ ਦੀਆਂ ਲੱਗਦੀਆਂ ਸੀ ਦੱਸਿਓ, ਹੈਨਾ। ਇਹ ਸਾਡੀ ਲਾਲ ਮਿਰਚ ਵਿੱਚ।
ਤੇ ਲਓ ਜੀ, ਸਭ ਤੋਂ ਪਹਿਲਾਂ ਸਵੇਰ ਸਵੇਰ ਪ੍ਰਭਾਤ ਫੇਰੀ ਸੀਗੀ ਕਾਕੇ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ, ਤੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਵੀ ਸੀਗੇ। ਤੇ ਇਹ ਥੋੜੀ ਵੀਡੀਓ ਲੇਟ ਹੋ ਗਈ ਬਣਾਉਣ ਦੇ ਵਿੱਚ। ਤੇ ਇਹ ਪ੍ਰਭਾਤ ਫੇਰੀ ਤੇ ਨਗਰ ਕੀਰਤਨ ਵਗੈਰਾ ਸਾਰਾ ਕੱਢਦੇ ਨੇ। ਤੇ ਅੱਜ ਸੀਗੀ ਮੰਮੀ ਦੇ ਘਰ ਵਾਰੀ, ਕਿਉਂਕਿ ਕਾਕੇ ਦਾ ਜਨਮ ਦਿਨ ਆ। ਤੇ ਸਾਰੇ ਇੱਥੇ ਬੈਠੇ ਸੀਗੇ ਸਵੇਰੇ ਸਵੇਰੇ ਅਸੀਂ ਤੇ ਕੀਰਤਨ ਸੁਣ ਰਹੇ ਸੀਗੇ। ਤੇ ਕਾਕੇ ਜੀ ਹੁਣੀ ਵੀ ਬੈਠੇ ਨੇ ਮੇਰੇ ਕੋਲ, ਤੇ ਆਪਾਂ ਸਾਰੇ ਆਨੰਦ ਮਾਣ ਰਹੇ ਹਾਂ ਕੀਰਤਨ ਦਾ, ਤੇ ਤੁਸੀਂ ਵੀ ਮਾਣੋ ਜੀ ਆਨੰਦ ਕੀਰਤਨ ਦਾ। ਤੇ ਅੱਗੇ ਕੀ ਕੀ ਪ੍ਰੋਗਰਾਮ ਹੁੰਦਾ ਸਾਰਾ ਤੁਸੀਂ ਵੇਖਿਓ ਜੇ, ਤੇ ਵੀਡੀਓ ਸਾਰੀ ਦੇਖਿਓ ਜੇ, ਸਕਿਪ ਨਾ ਕਰਿਓ ਜੇ, ਵਧੀਆ ਲੱਗੂਗਾ ਤੁਹਾਨੂੰ ਸਾਰਿਆਂ।
ਤੁਧ ਆਗੇ ਅਰਦਾਸ ਹਮਾਰੀ। ਤਾਪ ਨਿਵਾਰਨ ਹਾਰਾ, ਦੁਖ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਅੰਗਦ ਗੁਰ ਤੇ ਅਮਰਦਾਸ ਰਾਮ ਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ।
ਤੇ ਇਹ ਸੀ ਸਾਰਾ ਪ੍ਰਸ਼ਾਦ ਜਿਹੜਾ ਸੰਗਤ ਵਾਸਤੇ ਤਿਆਰ ਕੀਤਾ ਸੀਗਾ। ਵੈਸੇ ਤੇ ਜ਼ਿਆਦਾਤਰ ਪਕੌੜੇ ਬਣਾਉਂਦੇ ਹੁੰਦੇ ਮੰਮੀ ਹੋਣੀ, ਪਰ ਐਰਕੀ ਥੋੜ੍ਹੀ ਜਿਹੀ ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਪ੍ਰੋਬਲਮ ਸੀ ਕੋਈ, ਇਸ ਕਰਕੇ ਆਪਾਂ ਇਹ ਜਿਹੜਾ ਸੁੱਕਾ ਹੀ ਕੰਮ ਰੱਖਿਆ ਸੀਗਾ। ਤੇ ਇਸ ਤੋਂ ਬਾਅਦ ਇਹ ਛੋਟੇ ਸਾਡੇ ਸਰਦਾਰ ਨੂੰ ਸਰੋਪਾ ਵੀ ਦਿੱਤਾ ਸਾਰੀ ਸੰਗਤ ਵੱਲੋਂ, ਤੇ ਬਹੁਤ ਖੁਸ਼ ਸੀਗਾ, ਇੱਥੇ ਆ ਕੇ ਮੇਰੇ ਕੋਲ ਬੈਠਾ।
ਸਤਿਨਾਮ।
ਸਾਡੇ ਬਾਬਾ ਜੀ ਗੋਪਾਲ ਸਿੰਘ ਜੀ ਸ਼ਬਦ ਰਾਮ ਬੋਲਿਆ ਕਰਦੇ ਸੀ, ਤੇ ਉਹ ਜੋ ਕੱਲ੍ਹ ਦੀ ਪ੍ਰਭਾਤ ਫੇਰੀ ਵੀਰ ਚਰਨਜੀਤ ਸਿੰਘ ਜੀ ਦੇ ਗ੍ਰਹਿ ਵਿਖੇ ਆ।
ਤੇ ਹੁਣ ਭੋਗ ਪੈ ਗਿਆ ਸੀਗਾ ਤੇ ਵਾਪਸੀ ਹੋ ਰਹੀ ਸੀਗੀ ਸੰਗਤ ਦੀ। ਤੇ ਮਹਾਰਾਜ ਦਾ ਸਰੂਪ ਜਿਹੜਾ ਉਹ ਮੇਰੇ ਛੋਟੇ ਵੀਰ ਜੀ ਨੇ ਚੱਕਿਆ ਹੋਇਆ, ਤੇ ਉਹਨਾਂ ਦੇ ਬੇਟੇ ਦਾ ਹੀ ਅੱਜ ਬਰਥਡੇ ਆ। ਇਹ ਵੀਰ ਜੀ ਵੀ ਬਾਹਰੋਂ ਆਏ ਨੇ, ਤੇ ਐਰਕੀ ਅਸੀਂ ਫਿਰ ਥੋੜ੍ਹਾ ਜਿਹਾ ਖੁੱਲ੍ਹ ਕੇ ਬਰਥਡੇ ਮਨਾਇਆ ਬੇਟੇ ਦਾ। ਤੇ ਹੁਣ ਇੱਥੇ ਹੀ ਸਾਰੇ ਜਣੇ ਬੈਠੇ ਸੀ ਘਰ ਦੇ ਘਰ ਦੇ, ਵੱਡੇ ਭਾਬੀ ਨੇ, ਮੰਮੀ ਆ, ਤੇ ਸਾਰੇ ਬੱਚੇ ਵੀ ਇਕੱਠੇ ਹੋ ਕੇ, ਤੇ ਅਸੀਂ ਵੀ ਹੁਣ ਇਹ ਲੰਗਰ ਦਾ ਪ੍ਰਸ਼ਾਦ ਛਕ ਰਹੇ ਸੀਗੇ, ਚਾਹ ਪਾਣੀ ਅਸੀਂ ਪੀ ਰਹੇ ਸੀਗੇ।
ਉਹ ਆਪੇ ਜੈ ਕਰੀ ਜਾਂਦਾ ਆਪਣੀ।
ਤੇ ਇਸ ਤੋਂ ਬਾਅਦ ਅੱਜ ਸ਼ਾਮ ਨੂੰ ਜਿਹੜੀ ਹੈ ਉਹਦੇ ਕੇਕ ਕੱਟਣ ਦੀ ਤਿਆਰੀ ਹੋ ਗਈ ਸੀਗੀ। ਬੜਾ ਖੁਸ਼ ਸੀਗਾ ਵੀ ਐਰਕੀ ਮੈਂ ਕੇਕ ਕੱਟਣਾ, ਕਿਉਂਕਿ ਐਰਕੀ ਥੋੜ੍ਹੀ ਜਿਹੀ ਇਹਨੂੰ ਸਮਝ ਸੀਗੀ, ਪਿਛਲੀ ਵਾਰ ਤੇ ਰੋਈ ਗਿਆ, ਤੇ ਐਰਕੀ ਬਹੁਤ ਖੁਸ਼ ਸੀਗਾ ਵੀ ਮੈਂ ਕੇਕ ਕੱਟਣਾ।
ਕਾਕੇ ਕਿਹਦਾ ਬਰਥਡੇ ਆ? ਮੇਰਾ। ਚਲੋ ਕਾਕੇ, ਬੈਠ ਕੇ ਬੈਠ, ਥੋੜਾ ਟੇਬਲ ਅੱਗੇ ਕਰ ਲਓ ਭਾਬੀ, ਚੱਲ ਜਾਓ ਉੱਥੇ ਤੁਸੀਂ। ਜਾਓ ਉੱਥੇ ਭਾਬੀ ਤੁਸੀਂ ਜਾਓ, ਭਜਾਓ ਨਾ ਉੱਥੇ ਜਾ ਕੇ ਤੁਸੀਂ। ਓਹੋ, ਤਾੜੀਆਂ ਮਾਰੋ ਤਾੜੀਆਂ। ਲੱਲੂ, ਇਹ ਲੱਲੂ ਸਾਡਾ ਵੇ। ਚਲੋ ਜੀ,
ਤੇ ਸਾਰੀਆਂ ਭੈਣਾਂ ਨੇ ਰਲ ਕੇ ਹੁਣ ਜਿਹੜਾ ਇਹਦਾ ਕੇਕ ਕਟਵਾਇਆ, ਨਾਲ ਹੀ ਗੁੱਡੂ ਵੀ ਸੀ। ਤੇ ਮੈਂ ਕਹਿ ਰਹੀ ਸੀਗੀ ਵੀ ਉਹਦੀ ਮੰਮੀ ਨੂੰ ਵੀ ਤੁਸੀਂ ਵੀ ਚਲੇ ਜਾਓ, ਪਰ ਫਿਰ ਵੀ ਚਲੋ ਚਾਅ ਹੁੰਦਾ ਨਾ ਨਿੱਕੀਆਂ ਨਿੱਕੀਆਂ ਭੈਣਾਂ ਨੂੰ। ਤੇ ਹੁਣ ਇਹ ਭਾਬੀ ਵੀ ਆ ਗਏ ਸੀਗੇ ਕੋਲ, ਤੇ ਕੇਕ ਦੀ ਕਟਿੰਗ ਹੋ ਗਈ ਆ। ਤੇ ਦੇਖੋ ਮੂੰਹ ਮਿੱਠਾ ਕਰਾਉਣ ਲੱਗੇ ਹੁਣ ਅਸੀਂ ਇਹਦਾ। ਤੇ ਕੇਕ ਤੇ ਇੰਨਾ ਇਹਨੇ ਖੁਸ਼ ਹੋ ਕੇ ਖਾਧਾ ਨਾ।
Happy birthday to you.
ਲੋ ਲੋ, ਕਿਵੇਂ ਦੇ ਆ ਭੰਗੜੇ ਪਾਉਣ। ਤੇ ਇਹ ਫਰੂਟ ਕੇਕ ਸੀਗਾ ਜੀ, ਸਪੈਸ਼ਲ ਵੀਰ ਜੀ ਨੇ ਬਣਵਾ ਕੇ ਲਿਆਂਦਾ ਸੀਗਾ ਤੇ ਬੜਾ ਖੁਸ਼ ਹੋ ਕੇ ਇਹਨੇ ਖਾਧਾ। ਬਸ ਕਿਸੇ ਦੀ ਫੋਟੋ ਨਹੀਂ ਖਿੱਚਣ ਦਿੰਦਾ ਸੀ, ਕਹਿੰਦਾ ਸੀਗਾ ਵੀ ਬਸ ਮੈਨੂੰ ਕੇਕ ਹੀ ਖਵਾਈ ਜਾਓ, ਬਸ ਕੇਕ ਹੀ ਖਵਾਈ ਜਾਓ। ਆਪ ਹੀ ਮੰਗੀ ਜਾਂਦਾ ਸੀ ਕੇਕ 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 ਬਸ।
ਇਹ ਤਾਏ ਨੇ ਸਲੇਟੀਆਂ ਲਾਉਣੀਆਂ ਠਾਣ ਨੂੰ ਲਮਕਾਉਣੀ ਤੇ।
ਚਲੋ ਜੀ, ਮੰਮੀ ਪਾਪਾ ਬੈਠੋ। ਛੋਟਾ ਜਿਹੜਾ ਵਾ ਇਹ ਮੰਮੀ ਪਾਪਾ ਵੱਲੋਂ ਗਿਫਟ ਆ, ਹਨਾ?
ਇੱਕ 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 ਇੱਕ
ਬੁੱਗੇ ਤੇ ਵੀ ਲਾ ਥੋੜਾ ਪਿੱਛੇ।
ਇਧਰ ਵੀ, ਇਧਰ ਵੀ, ਇਧਰ ਵੀ।
ਇਹ ਬਵੇ ਤੇ ਕੋਈ ਬਹਿ ਕੇ ਕੇਕ।
ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ, ਬਾਅਦ ਚ ਪਈ ਜ਼ਿਆਦਾ ਬੁੱਗਾ ਨਹੀਂ। ਸਾਡਾ ਸੋਹਣਾ ਸਰਦਾਰ ਬਣਿਆ ਏ।
ਮੈਂ ਦੇਣਾ ਲੈ ਲਓ ਪੈਪੇ, ਬੇਜੀ ਚ ਪਾ ਲਓ ਪੈਪੇ।
ਉਹ ਆਪੇ ਹੀ ਖਾਈ ਜਾਂਦਾ ਕੇਕ। ਇੱਧਰ ਵੇਖ ਕਾਕੇ।
ਉਹ ਆਪੇ ਲੱਗਾ।
ਕਾਕੇ ਤਾਂ ਵੇਖ।
ਬੁੱਗੇ ਤੇ ਵੀ ਨਹੀਂ।
ਓਏ ਓਏ,
ਨੇ ਤੇ ਕਿਸੇ ਨੇ ਮੂੰਹ ਨੀ ਮਿੱਠਾ ਕਰਾਇਆ।
ਦੀਦੀ ਦੀ ਵਾਰੀ ਨਹੀਂ ਆਈ ਅਜੇ। ਉਹ ਕੱਲਾ ਹੀ ਟੂਜੂ ਆਪੇ ਕਰੀ ਜਾਂਦਾ, ਟੂਜੂ ਟੂਜੂ।
ਦੋ ਦੋ ਚੱਲ ਕਿਉਂ? ਹਾਂ,
ਉਹਨੇ ਖਾਈ ਜਾਣਾ ਵਾ, ਰਹਿਣ ਦੇ। ਚਲੋ ਚਲੋ।
ਬਾ ਮੈਂ ਭਾਲੋ ਨਾ ਇੱਥੇ।
Very good.
ਨਹੀਂ, ਉਹਨੂੰ ਕਹੇ ਬਾਬਾ ਕਿ ਉੱਥੇ ਨਾ ਕਿਤੇ ਖੋਲ ਦੇ ਲੱਗ ਪਾਸੇ।
ਇਹ ਕਹਿੰਦਾ ਇੱਥੇ ਬਹਿ ਜਾਓ।
ਗੜੀ ਮੁੱਕ।
ਇੱਥੇ ਬਾਜੂ, ਇੱਥੇ ਬਾਜੂ।
ਚਲੋ ਨਾ ਬੁੱਗਾ ਨਾ ਲਪੇੜੋ ਪਈ। ਚਲੋ, thank you ਬੋਲੋ, thank you.
Gift ਨਹੀਂ ਚਾਹੀਦਾ। ਇੱਧਰ ਆ ਕੇ।
Thank you ਬੋਲੋ।
ਆ ਮੇਰੇ ਪੁੱਤ ਵਾਸਤੇ ਮੈਂ ਛੋਟਾ ਲੈਂਦਾ ਪਹਿਲਾਂ ਕੇਕ ਲੈ, ਪਹਿਲਾਂ ਕੇਕ ਖਵਾ ਲਈਏ ਯਾਰ।
ਥੋੜਾ ਨਹੀਂ, ਥੋੜਾ ਥੋੜਾ।
ਇੱਧਰ ਵੇਖ ਕੇ ਸਾਹਮਣੇ।
ਇੱਧਰ ਵੇਖ ਕੇ। ਥੋੜਾ ਥੋੜਾ ਤੈਨੂੰ ਕਹਿੰਦੇ ਆ ਵਾ, ਤੂੰ ਮੰਨਦਾ ਨਹੀਂ ਕਿ ਟਾਉਂਦੇ ਹੋ।
ਚੱਲ ਕੋਈ ਨਹੀਂ।
ਨਾ ਸਾਰਾ ਨਾ ਨਾ।
ਚੱਲ ਬਸ।
ਨਾ ਪੁੱਤ, ਨਾ ਨਾ ਪੁੱਤ।
ਲੈ ਸਾਰਾ
ਲੈ ਆਪਾਂ ਨਾ ਇੱਕ ਫੋਟੋ ਖਿੱਚ ਲਈ ਛੋਟੀ।
ਹਲੋ ਜੀ।
ਪਹਿਲੀ ਵਾਰ ਖਾਦਾ ਨਾ ਕੀ ਕੀ ਪਹਿਲੀ ਵਾਰ ਖਾਦਾ। ਪਿਛਲੀ ਵਾਰ ਤਾਂ ਖਾਦਾ ਹੀ ਨਹੀਂ, ਪਿਛਲੀ ਵਾਰ ਤਾਂ ਖਾਦਾ ਹੀ ਨਹੀਂ।
ਉਹਦਾ ਨਿੱਕਾ ਸੀ ਨਾ।
ਅਗਲੇ ਬੜੇ ਦੇ ਵਿੱਚ ਕੀ ਹਾਲ ਹੁੰਦਾ।
ਚੱਲ ਆਪਾਂ ਨਾ ਐਂ ਕਰਕੇ ਸਿੱਧੀ ਵੀਡੀਓ ਰੱਖੀ, ਫੋਟੋ ਲੈ ਲਾਂਗੇ।
ਉਧਰ ਤੇ ਵੇਂਦੀ ਨਹੀਂ ਤੂੰ, ਉਧਰ ਹਲਕੀ ਹੋਇਆ ਕੋਈ।
ਉਧਰ ਤੇ ਵੀਡੀਓ ਲੈ।
ਤੂੰ ਤੂੰ ਚਮਚੇ ਦਾ ਪੋਇੰਟ ਬਣਾਉਣਾ, ਚਮਚਾ ਖਾਲੀ ਕਰ ਦਿੰਦਾ।
ਕਾਕੇ, ਹੁਣ ਫੋਟੋ ਕੱਲੀ ਫੋਟੋ ਖਿਚਾਉਣੀ ਹੁਣ ਆਪਾਂ।
ਹਜੇ ਨਹੀਂ ਖਾਣਾ, ਹਜੇ ਨਹੀਂ ਖਾਣਾ।
ਤੇ ਮੈਂ ਹਾਂ, ਕੇਕ ਹੀ ਖਵਾਈਓ ਤੇ ਕੇਕ
ਰੱਖ ਲੈ ਆਪਣੇ ਹੱਥ ਉਹਨੇ।
ਲਓ ਚੱਲ, thank you ਕਰ ਦੋ ਭੂਈ ਨੂੰ।
ਨਾ ਖੋ ਥੋੜਾ।
Thank you ਕਰ ਦੋ।
Thank you ਕਰ ਦੋ।
Thank you ਕਰੋ।
ਚਲੋ ਜੀ।
ਤੇ ਲਓ ਜੀ, ਜਨਮ ਦਿਨ ਮਨਾਇਆ ਗਿਆ ਸੀਗਾ। ਹੁਣ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਜੇ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਉਹ ਜਿਹੜੀ ਖਬਰ ਜਿਹਦੇ ਕਰਕੇ ਆਪਾਂ ਖਾਸ ਗਏ ਸੀ, ਇਹ ਮੇਰੇ ਵੱਡੇ ਵੀਰ ਜੀ ਆ। ਤੇ ਦੀਵਾਲੀ ਤੇ ਨਾ ਸਾਰੇ ਪਟਾਕੇ ਲਿਆਏ ਸੀ ਬੱਚੇ, ਤੇ ਬੱਚਿਆਂ ਤੋਂ ਇੱਕ ਅਨਾਰ ਨਹੀਂ ਚੱਲਿਆ। ਉਹਨਾਂ ਨੇ ਵੀਰ ਜੀ ਨੂੰ ਕਿਹਾ ਕਿ ਪਾਪਾ ਸਾਨੂੰ ਚਲਾ ਕੇ ਦਿਓ।
ਚਲੋ
ਉਹਨਾਂ ਨੇ ਜੇ ਫੜ ਕੇ ਅੱਗ ਹੀ ਲਾਉਣ ਲੱਗੇ ਤੇ ਪਟਾਕਾ ਪੈ ਗਿਆ ਅਨਾਰ ਦਾ ਤੇ ਸਾਰਾ ਹੀ ਉਹਨਾਂ ਦਾ ਹੱਥ ਸੜ ਗਿਆ। ਇਸ ਕਰਕੇ ਆਪਣੇ ਬੱਚਿਆਂ ਦਾ ਤੇ ਆਪ ਦਾ ਖਾਸ ਕਰਕੇ ਧਿਆਨ ਰੱਖਿਆ ਕਰੋ। ਦੇਖੋ ਹੱਥ ਦਾ ਕੀ ਹਾਲ ਬਣਿਆ ਹੈ ਤੇ ਠੀਕ ਹੋ ਗਿਆ, ਪਹਿਲਾਂ ਬਹੁਤ ਹੀ ਜ਼ਿਆਦਾ ਬੁਰਾ ਹਾਲ ਸੀਗਾ। ਹੁਣ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ।